ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਕਰੋੜਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਅਪਾਰ ਮਿਹਰਾਮਤ ਦੇ ਸਦਕਾ ਹੀ ਮਹਾਨ ਰੂਹਾਨੀ Gurmat Samagam ਪਹਿਲੇ ਦਿਨ ਦੇ Diwan ਸੰਪੂਰਨ ਹੋਏ, ਰਾਤਰੀ Diwan ਚੱਲ ਰਹੇ ਹਨ। ਸਮੂਹ ਸ਼ਹੀਦਾਂ ਨੂੰ ਪ੍ਰਣਾਮ। ਆਓ ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਪਿਆਰ ਤੇ ਅਦਬ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਫਤਿਹ ਦਾ ਜਾਪ ਕਰੋ ਜੀ। ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਛੱਤੀ ਮਹਾਂਪੁਰਖਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਕਿਤ ਹੈ। ਇਹਨਾਂ ਛੱਤੀ ਮਹਾਂਪੁਰਖਾਂ ਚੋਂ ਪ੍ਰਤੱਖ ਰੂਪ ਵਿੱਚ ਮਹਾਨ ਚਾਰ ਸ਼ਹੀਦ ਵੀ ਹਨ। ਵੈਸੇ ਤਾਂ ਸਾਰੇ ਸ਼ਹੀਦਾਂ ਨੂੰ, ਕਿਉਂਕਿ ਜਿੱਦਾਂ ਹੁਣ ਦੱਸਿਆ ਗਿਆ, ਮੁਰਦਾ ਕੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭੁੱਖ ਹੋਵਣਾ। ਜਿਸ ਕੋਲ ਸਬਰ ਹੈ, ਸੰਤੋਖ ਹੈ, ਸਿਦਕ ਹੈ, ਭਰੋਸਾ ਹੈ, ਵਿਸ਼ਵਾਸ, ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਇਹ ਦੋ ਮਹਾਨ ਗੁਣ ਸਾਬਰ, ਸਬਰ, ਸੰਤੋਖ ਜਿਸ ਨੂੰ ਆਖਦੇ, ਸਿਦਕ, ਭਰੋਸਾ, ਵਿਸ਼ਵਾਸ। ਤੇ ਦੋ ਚੀਜ਼ਾਂ ਨਹੀਂ ਹਨ, ਭਰਮ ਤੇ ਭੋ ਨਹੀਂ ਹੈ। ਨਾ ਭਰਮ ਹੈ, ਮਾਧਵੇ ਕਿਆ ਕਹੀਐ ਭਰਮ ਐਸਾ ਜੈਸਾ ਮਾਨੀਐ ਕੋਈ ਨਾ ਤੈਸਾ। ਭਉ ਡਰ, ਸਭ ਤੋਂ ਵੱਡਾ ਡਰ ਮਰਨ ਦਾ ਡਰ, ਮਰਨੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਈ।
ਛੱਤੀ ਮਹਾਂਪੁਰਖਾਂ ਮਹਾਂਪੁਰਸ਼ਾਂ ਦੀ ਬਾਣੀ ਅੰਕਿਤ ਹੈ। ਇਹਨਾਂ ਸਮੂਹ ਮਹਾਂਪੁਰਖਾਂ ਨੂੰ ਕਿਸੇ ਪ੍ਰਕਾਰ ਦਾ ਭਰਮ ਨਹੀਂ ਹੈ, ਕਿਸੇ ਪ੍ਰਕਾਰ ਦਾ ਡਰ ਨਹੀਂ ਹੈ। ਇਹਨਾਂ ਕੋਲ ਮਰਨ ਦਾ ਡਰ ਨਾ, ਪਰ ਉਹਨਾਂ ਨੂੰ ਸੱਚਾਈ ਪਤਾ ਹੈ, ਮੈਂ ਨਾ ਮਰੂ ਮਰਬੋ ਸੰਸਾਰਾ। ਆਤਮਾ ਥੋੜੀ ਮਰਦੀ ਹੈ। ਮੈਂ ਸਰੀਰ ਨਹੀਂ, ਮੈਂ ਤਾਂ ਅੰਸ਼ ਹਾਂ। ਕਹੋ ਕਬੀਰ ਇਹ ਰਾਮ ਕੀ ਅੰਸ਼ ਆਤਮਾ ਰੂਪ, ਆਤਮਾ ਪਰਮਾਤਮਾ ਏਕੋ ਕਰੈ। ਡਰ ਨਹੀਂ ਰਿਹਾ। ਮੈਂ ਨਾ ਮਰੂ ਮਰਬੋ ਸੰਸਾਰਾ, ਅਬ ਮੋਹਿ ਮਿਲਿਓ ਹੈ ਜੀਆਵਨ ਹਾਰਾ। ਜਿੰਦਾ ਸ਼ਹੀਦਾਂ ਛੱਤੀ ਮਹਾਂਪੁਰਸ਼ ਤੇ ਪ੍ਰਤੱਖ ਵਿੱਚ ਸ਼ਹੀਦੀ ਜਾਮ ਪੀਣ ਵਾਲੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਬਾਣੀ। ਫਿਰ ਜਿਨ੍ਹਾਂ ਨੇ ਸਭ ਤੋਂ ਵੱਡਾ ਸਾਕਾ ਵਰਤਾਇਆ ਕਲਯੁਗ ਦਾ, ਜਿਸ ਪਰਥਾਏ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਕੱਲੂ ਦਾ ਕਲਯੁਗ ਦਾ ਸਭ ਤੋਂ ਵੱਡਾ ਸਾਕਾ ਦੋ ਨਵੰਬਰ ਨੂੰ ਮਨਾਇਆ ਜਾ ਰਿਹਾ। ਇਸ ਸਥਾਨ ਤੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਵਖਿਆਨ ਹੋਣੇ ਹਨ। ਦੇਸ਼ਾਂ ਦੇਸ਼ ਵਿੱਚ ਕਥਾਕਾਰਾਂ ਨੇ katha ਕਰਨੀ ਹੈ। ਕਰੋੜਾਂ ਕਥਾਕਾਰ katha ਵਾਚਕ ਵੀ ਦੱਸ ਨਹੀਂ ਸਕਦੇ ਕਿਤਨਾ ਵੱਡਾ ਸਾਕਾ। ਗੁਰੂ ਕਲਗੀਧਰ ਪਾਤਸ਼ਾਹ ਨੇ ਇਤਨਾ ਸ਼ਬਦ ਵਰਤਿਆ, ਕਿੰਨੋ ਵੱਡੋ ਕੱਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਦੋ ਗੁਰੂ ਸਾਹਿਬਾਨ ਸ਼ਹੀਦ ਹੋਏ ਤੇ ਭੱਟ ਸਾਹਿਬਾਨ ਚੋਂ ਭੱਟ ਮਥੁਰਾ ਜੀ, ਭੱਟ ਕੀਰਤ ਜੀ, ਇਹ ਵੀ ਜੰਗ ਦੇ ਮੈਦਾਨ 'ਚ ਸ਼ਹੀਦ ਹੋਏ, ਜੂਝਦੇ ਹੋਏ ਸ਼ਹੀਦ ਹੋਏ ਹਨ। ਗੁਰੂ ਘਰ 'ਚ ਦੋ ਤਰ੍ਹਾਂ ਤਰੀਕੇ ਨਾਲ ਸ਼ਹਾਦਤ ਹੁੰਦੀ ਏ। ਇੱਕ ਹੁੰਦੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ। ਭਾਈ ਮਣੀ ਸਿੰਘ ਜੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ, ਕਿਉਂਕਿ ਸ਼੍ਰੋਮਣੀ ਸ਼ਹੀਦਾਂ ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਾਇਆ। ਬਾਰਾਂ ਭਰਾ, ਬਾਰਾਂ ਭਰਾਵਾਂ ਚੋਂ ਗਿਆਰਾਂ ਭਰਾ ਸ਼ਹੀਦ ਹੋਏ ਹਨ। ਦਸ ਪੁੱਤਰ, ਦਸਾਂ ਪੁੱਤਰ ਚੋਂ ਸੱਤ ਪੁੱਤਰ, ਅੱਗੇ ਪੋਤਰੇ ਵੀ, ਕੁੱਲ ਬਵੰਜਾ ਨਾਮ ਮਿਲਦੇ ਹਨ। ਬਵੰਜਾ ਸ਼ਹੀਦ ਉਹਨਾਂ ਦੇ ਪਰਿਵਾਰ ਚੋਂ, ਪਰ ਹੋਏ ਵੱਧ ਹਨ। ਬਵੰਜਾ ਦੇ ਤਾਂ ਨਾਮ ਮਿਲਦੇ ਪਏ ਹਨ।
ਪਿਆਰਿਓ, ਸੁਖਮਨੀ ਸਾਹਿਬ ਦਾ ਜਾਪ ਕਰਦੇ ਹੋਏ ਬੰਦ ਬੰਦ ਕਟਵਾਉਂਦੇ ਪਏ ਹਨ। ਇੱਕ ਜੂਝਦੇ ਹੋਏ ਸ਼ਹੀਦੀ ਜਾਮ ਪੀਣਾ ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਮਰ ਦਾ ਕੋਈ ਤਕਾਜ਼ਾ ਨਹੀਂ। ਇੱਥੇ ਛੋਟੀ ਉਮਰ ਵਾਲੇ ਬਾਬਾ ਅਜੈ ਸਿੰਘ ਜੀ, ਬਾਬਾ ਬੰਦਾ ਸਿੰਘ ਦੇ ਸਪੁੱਤਰ, ਸਾਢੇ ਤਿੰਨ ਸਾਲ ਦੀ ਉਮਰ ਚ ਸ਼ਹਾਦਤ ਦਾ ਜਾਮ ਪੀਂਦੇ ਪਏ ਨੇ। ਇੱਥੇ ਨੱਬੇ ਸਾਲ ਦੀ ਉਮਰ ਚ ਭਾਈ ਸਾਹਿਬ ਭਾਈ ਮਣੀ ਸਿੰਘ ਜੀ, ਉਮਰ ਦਾ ਤਕਾਜ਼ਾ ਨਹੀਂ। ਜੋ ਆਸ਼ਿਕ ਹੈ ਸ਼ਹਾਦਤ ਕੇ, ਉਹ ਜੀਣਾ ਛੋੜ ਦੇਤੇ ਹੈ। ਉਹ ਦੁਨਿਆਵੀ ਜੀਵਨ ਨਹੀਂ, ਅੰਦਰ ਸੱਚਾ ਜੀਵਨ ਚੱਲਦਾ ਹੈ, ਬੰਦਗੀ ਦਾ ਪ੍ਰਵਾਹ ਚੱਲਦਾ ਹੈ। खिलौना समझकर जिस्म को खुशी से फोड़ देते हैं। ਤਨ ਦੀ ਆਹੁਤੀ ਬੰਦ ਬੰਦ ਕਟਾਉਣਾ। ਭਾਈ ਮਤੀ ਦਾਸ ਨੂੰ ਆਖਿਆ ਜਾਂਦਾ ਹੈ, ਛੱਡ ਦੇ ਸਿੱਖੀ, ਤੈਨੂੰ ਕਿਸੇ ਸੂਬੇ ਦਾ ਸੂਬੇਦਾਰ ਬਣਾ ਦਿੱਤਾ ਜਾਵੇਗਾ, ਨੌਕਰ ਚਾਕਰ ਤੇਰੇ ਕੋਲ, ਮਹਿਲ ਮਾੜੀਆਂ 'ਚ ਰਵੇਂਗਾ, ਸੋਨਾ ਚਾਂਦੀ ਹੀਰੇ ਜਵਾਹਰਤ ਨੌਕਰ ਚਾਕਰ ਤੇਰੇ ਕੋਲ। ਪਰ ਠੋਕਰ ਮਾਰ ਦੇਣ। ਇਹ ਤੱਕ ਬਚਨ ਕਰਦੇ, ਟੁਕੜੇ ਇਸ ਸਰੀਰ ਦੇ ਜੇ ਕਰਦੇ ਲੱਖ ਕਰੋੜ, ਤੂੰ ਆਰ ਨਾਲ ਦੋ ਟੁਕੜੇ ਕਰਨ ਦੀ ਗੱਲ ਕਰਦਾ ਪਿਆ, ਮੇਰੇ ਸਰੀਰ ਦਾ ਭਾਵੇਂ ਪੁਰਜਾ ਪੁਰਜਾ ਕਰਦੇ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛੱਡੈ ਖੇਤ। ਤੂੰ ਕਰੋੜਾਂ ਟੁਕੜੇ ਕਰਦੇ, ਟੁਕੜੇ ਇਸ ਸਰੀਰ ਦੇ ਜੇ ਕਰਦੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜਸਾਂ, ਤੇਰੇ ਦੀਨ ਦੀ ਨਹੀਂ ਲੋੜ। ਕਿਉਂਕਿ ਮੇਰੇ ਰੋਮ ਰੋਮ ਵਿੱਚ ਮੇਰਾ ਪਿਆਰਾ ਵਸਦਾ ਹੈ। ਰੋਮ ਰੋਮ ਮੈਂਡੜੇ ਪ੍ਰੀਤਮ ਵਸਿਆ ਆਪ, ਆਰਾ ਮਨੂੰ ਭਾਉਂਦਾ ਧਰਮ ਛੱਡਣਾ ਪਾਪ। ਪਿਆਰਿਓ, ਚਾਂਦਨੀ ਚੌਕ ਜਿੱਥੇ ਹੁਣ ਪਿੱਛੇ ਪਾਣੀ ਦਾ ਫੁਆਰਾ ਹੁੰਦਾ ਸੀ, ਹੁਣ ਤਾਂ ਨਿਸ਼ਾਨ ਸਾਹਿਬ ਲੱਗੇ ਹਨ। ਇੱਥੇ ਲੱਕੜਾਂ 'ਚ ਜਕੜਿਆ ਗਿਆ ਸੀ, ਸਿਰ ਤੇ ਆਰਾ ਰੱਖਿਆ ਗਿਆ ਸੀ। ਭਾਈ ਮਤੀ ਦਾਸ ਪਿਆਰ ਨਾਲ ਜਪ ਜੀ ਸਾਹਿਬ ਦੀ ਬਾਣੀ ਦਾ ਜਾਪ ਕਰਦੇ ਹਨ। ਸਰੀਰ ਦੇ ਟੁਕੜੇ ਤਾਂ ਹੋ ਗਏ, ਪਰ ਜਪ ਜੀ ਸਾਹਿਬ ਦੀ ਬਾਣੀ ਦੇ ਟੁਕੜੇ ਨਹੀਂ ਹੋਏ, ਸੰਪੂਰਨ ਹੋਏ ਜਾਪ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਫਿਰ ਭਾਈ ਮਦਦ ਦੇ ਸੱਕੇ ਭਰਾਤਾ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ Diwan ਹਨ ਗੁਰੂ ਘਰ ਦੇ, ਭਾਈ ਸਤੀ ਦਾਸ ਜੀ ਲਿਖਾਰੀ ਹਨ ਗੁਰੂ ਘਰ ਦੇ, ਦੋਨੋਂ ਸੱਕੇ ਭਰਾ। ਭਾਈ ਹੀਰਾਨੰਦ ਦੇ ਬੇਟੇ ਹਨ, ਦਾਦਾ ਜੀ ਭਾਈ ਲੱਖੀ ਦਾਸ ਤੇ ਪੜਦਾਦਾ ਜੀ ਭਾਈ ਪਰਾਗਾ ਜੀ ਗੁਰੂ ਅਰਜਨ ਦੇ ਮਹਾਨ ਸਿੱਖ ਹਨ। ਭਾਈ ਪਰਾਗਾ ਪੁਰਖ ਭਾਰੀ। ਪਿਆਰਿਓ, ਭਾਈ ਸਤੀਦਾਸ ਨੂੰ ਰੂੰ ਨਾਲ ਬੰਨ੍ਹ ਕੇ ਸਾੜ ਕੇ ਸ਼ਹੀਦ ਕੀਤਾ ਜਾਂਦਾ। ਭਾਈ ਦਿਆਲਾ ਜੀ ਭਾਈ ਮਣੀ ਦੇ ਸੱਕੇ ਭਰਾਤਾ। ਇਹ ਤੱਕ ਬਚਨ ਮਿਲਦਾ ਗੁਰੂ ਤੇਗ ਬਹਾਦਰ ਮਹਾਰਾਜ ਦਾ, ਭਾਈ ਦਿਆਲੇ ਦਾ ਕਹਿਆ ਗੁਰੂ ਕਾ ਕਹਿਆ ਜਾਤਾ। ਜੋ ਬਚਨ ਭਾਈ ਦਿਆਲਾ ਜੀ ਕਰਦੇ ਨੇ ਮਾਨੋ ਗੁਰੂ ਦਾ ਬਚਨ ਹੈ। ਇਤਨਾ ਵਿਸ਼ਵਾਸ, ਇਤਨਾ ਪਿਆਰ। ਉਬਲਦੀ ਦੇਗ 'ਚ ਬਿਠਾ ਕੇ ਸ਼ਹੀਦ ਕੀਤਾ ਗਿਆ। ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਾਜ਼ੀ ਅਬਦੁੱਲਾ ਵਾਹਿਬ, ਕੋਤਵਾਲ ਵੀ ਅਬਦੁੱਲਾ, ਜਲਾਦ ਜਲਾਲੂਦੀਨ, ਉਹ ਆਖਦੇ ਤੁਸੀਂ ਸਾਨੂੰ ਜਾਣਦੇ ਨਹੀਂ, ਅਸੀਂ ਖਾਨਦਾਨੀ ਕਾਜ਼ੀ, ਖਾਨਦਾਨੀ ਕੋਤਵਾਲ, ਖਾਨਦਾਨੀ ਜਲਾਦ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣਗੇ ਫਿਰ ਤਾਂ ਸਵਾਦ ਆ ਗਿਆ। ਜੇ ਤੁਸੀਂ ਖਾਨਦਾਨੀ ਹੋ, ਅਸੀਂ ਖਾਨਦਾਨੀ ਸ਼ਹੀਦ ਹਾਂ, ਸਾਡੇ ਦਾਦਾ ਧੰਨ ਗੁਰੂ ਅਰਜਨ ਸਿੰਘ ਸ਼ਹੀਦ ਹਨ, ਪਰ ਤੁਹਾਡੇ ਖਾਨਦਾਨ ਚੋਂ ਅਗਲਾ ਹੋਸ ਦਾ ਸਮਾਂ ਕੋਈ ਕੋਤਵਾਲ ਨਾ ਬਣੇ, ਕੋਈ ਕਾਜ਼ੀ ਨਾ ਬਣੇ, ਕੋਈ ਜਲਾਦ ਨਾ ਬਣੇ, ਪਰ ਇੱਕ ਗੁਰੂ ਨਾਨਕ ਸਾਹਿਬ ਦੇ ਘਰ ਦੀ ਮੇਰੇ ਅਜਦਾਦ ਸੇ ਮੁਝਕੋ ਵਿਰਸਾ ਮਿਲਾ ਹੈ ਸ਼ਹਾਦਤ ਕਾ, ਮੇਰੀ ਔਲਾਦ ਕੀ ਜਾਗੀਰ ਹੈ ਸ਼ਹਾਦਤ। ਸਾਡੀ ਔਲਾਦ ਅੱਗੇ ਸੰਤਾਨ, ਅੱਗੇ ਸਾਹਿਬਜ਼ਾਦੇ ਪੋਤਰੇ ਵੀ, ਫਿਰ ਧੰਨ ਧੰਨ ਮਾਤਾ ਗੁਜਰ ਕੌਰ ਜੀ ਵੀ, ਅੱਗੇ ਫਿਰ ਮਹਾਨ ਸ਼ਹਾਦਤਾਂ। ਜੋ ਤਿੱਖੀ ਕਰਦਾ ਸੀ ਤੇਗ ਡਰਾਉਂਦਾ ਸੀ ਜਲਾਦ ਜਲਾਲੂਦੀਨ, ਉੱਥੇ ਬੋਲ ਜਿਹੜੇ ਲਿਖੇ ਨੇ ਤਰਲੋਕ ਸਿੰਘ ਗੁੰਚਾ ਜੀ ਨੇ, ਕਹਿਣਗੇ ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਤੂੰ ਤੇਗ ਦਾ ਡਰ ਦਿੰਦਾ ਪਿਆ ਕਿ ਤੈਨੂੰ ਪਤਾ ਨਹੀਂ ਮੇਰਾ ਨਾਮ ਵੀ ਮੇਰੇ ਪਿਤਾ ਜੀ ਨੇ ਤੇਗ ਬਹਾਦਰ ਰੱਖਿਆ ਹੈ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ। ਇੱਕ ਤੇਗ ਦਾ ਡਰਦੇ ਰਹੇ ਭਾਵੇਂ ਸੈਂਕੜੇ ਤੇਗਾਂ ਲੈ ਆ, ਸੈਂਕੜੇ ਤਿੱਖੀਆਂ ਸ਼ਮਸ਼ੀਰਾਂ ਤਲਵਾਰਾਂ ਲੈ ਆ, ਡਰਨਾ ਨਹੀਂ।
ਇੱਕ ਦੋ ਨਹੀਂ ਪਰਖ ਲੈ ਸੋ ਤੇਗਾ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖੋ ਤੇਗਾ, ਮੇਰਾ ਤਾਂ ਨਾਮ ਹੀ ਤੇਗ ਬਹਾਦਰ ਹੈ। ਮੈਂ ਤਾਂ ਜੰਮਦੀ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਪਹਿਲੇ ਦਿਨ ਹੀ ਪਿਤਾ ਜੀ ਨੇ ਮੈਨੂੰ ਆਪਣੀ ਗੋਦ ਵਿੱਚ ਚੁੱਕਿਆ, ਗੁਰੂ ਕੇ ਮਹਿਲ ਅੰਮ੍ਰਿਤਸਰ। ਪਿਆਰਿਓ, ਕਹਿਣਗੇ ਮੈਂ ਪਿਤਾ ਜੀ ਨੇ ਤੇਗਾਂ ਦੇਖੀਆਂ, ਦੋ ਤੇਗਾਂ ਪਹਿਨੀਆਂ ਹੋਈਆਂ ਮੇਰੇ ਪਿਤਾ ਜੀ ਨੇ, ਦੋ ਤਲਵਾਰਾਂ ਬੱਧੀਆਂ, ਇੱਕ ਪੀਰੀ ਦੀ, ਇੱਕ ਮੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ਼ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਬਖੀਰੀ ਦੀ, ਪੱਗ ਤੇਰੀ ਕੀ ਜਹਾਂਗੀਰੀ ਦੀ। ਐ ਔਰੰਗਜ਼ੇਬ, ਤੇਰੇ ਦਾਦੇ ਨੂੰ ਚੈਲੰਜ ਕੀਤਾ ਸੀ, ਉਹਦਾ ਵੀ ਤਖਤ ਇੱਧਰ ਸੱਚਾ ਤਖਤ ਅਕਾਲ ਤਖਤ ਸਿਰਜਿਆ ਗਿਆ। ਉਹ ਸੱਚੇ ਤਖਤ ਸੱਚਾ ਤਖਤ ਸੁਹਾਇਓ ਸ੍ਰੀ ਗੁਰੂ ਪਾਇ ਕੈ, ਛਬ ਬਰਨੀ ਨ ਜਾਏ ਕਹੂੰ ਕਿਆ ਗਾਇ ਕੈ, ਰਵ ਸਸ ਪਏ ਮਲੀਨ ਸੋ ਦਰਸ਼ ਦਿਖਾਏ ਕੈ, ਢਾਡੀ ਅਬਦੁੱਲਾ ਨੱਥਾ ਮਲ ਜਸ ਕਹਿ ਬਣਾਏ ਕੈ। ਢਾਡੀਆਂ ਨੇ ਵਾਰਾਂ ਗਾਈਆਂ, ਸੁਰਮਗਤੀ ਦੀਆਂ ਬਾਤਾਂ ਹੋਈਆਂ ਤੇ ਮੇਰੇ ਪਿਤਾ ਨੇ ਦੋ ਤੇਗਾਂ, ਚਾਰ ਜੰਗਾਂ ਹੋਈਆਂ, ਚੌਹਾਂ ਜੰਗਾਂ 'ਚ ਪਿਤਾ ਦੀ ਜਿੱਤ ਹੋਈ। ਮੈਂ ਤਾਂ ਜੰਮਦੇ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾ। ਤੇਰਾ ਪਿਤਾ ਸ਼ਾਹਜਹਾਂ ਉਹ ਪਰਖਦਾ ਰਿਹਾ, ਚਾਰ ਜੰਗਾਂ 'ਚ ਹਾਰ ਹੋਈ ਨਾ ਤੇਰੇ ਪਿਤਾ ਦੀ। ਮੇਰੇ ਪਿਤਾ ਦੀ ਅਣਖ ਬਹਾਦਰੀ ਨੂੰ ਰਿਹਾ ਪਰਖਦਾ ਤੇਰਾ ਪਿਓ ਤੇਗਾ, ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਮੇਰਾ ਪੁੱਤਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਵਿੱਖਤ ਬਚਨ ਕੀਤੇ, ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਐਸੀ ਤੇਗ ਨਿਕਲੂ ਲੱਖਾਂ ਲੈ ਗਈ ਤੇਰੀਆਂ ਖੋਹ ਤੇਗਾਂ। ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸਮਾਂ ਆਗਿਆ ਦੇ ਰਿਹਾ। ਪਿਆਰਿਓ, ਉੱਥੇ ਸ਼ਹਾਦਤ ਹੁੰਦੀ ਹੈ, ਆਖਦਾ ਸੀਸ ਕੱਟਣਾ ਹੈ, ਧੜ ਤੋਂ ਜੁਦਾ ਕਰਨਾ ਹੈ, ਪਰ ਅੱਜ ਉੱਥੇ ਸੀਸਗੰਜ ਸਾਹਿਬ ਸ਼ੋਭ ਤੇ ਲੱਖਾਂ ਸੀਸ ਝੁਕਦੇ ਪਏ ਹਨ। ਜਿੱਥੇ ਸੀਸ ਪਹੁੰਚਦਾ ਹੈ, ਤਰਾਵੜੀ ਪਹੁੰਚਦਾ, ਉੱਥੇ ਗੁਰਦੁਆਰਾ ਸੀਸਗੰਜ ਸਾਹਿਬ, ਅੰਬਾਲੇ ਉੱਥੇ ਹੀ ਸੀਸਗੰਜ, ਜਿੱਥੇ ਸੀਸ ਦਾ ਸੰਸਕਾਰ ਹੁੰਦਾ ਹੈ ਸ਼੍ਰੀ ਅਨੰਦਪੁਰ ਸਾਹਿਬ, ਉੱਥੇ ਵੀ ਗੁਰਦੁਆਰਾ ਸੀਸਗੰਜ ਸਾਹਿਬ, ਤੇ ਜਿੱਥੇ ਗੁਰੂ ਕੇ ਸਿੱਖ ਸ਼ਹੀਦ ਹੁੰਦੇ ਉੱਥੇ ਸ਼ਹੀਦਗੰਜ ਬਣ ਜਾਂਦੇ ਹਨ। ਤੇ ਪਿਆਰਿਓ, ਇਹੀ ਭਾਵਨਾ, ਐਸੇ ਮਹਾਨ ਸ਼ਹੀਦਾਂ ਨੂੰ ਪ੍ਰਣਾਮ। ਤੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੇਰਿਆ ਸਮਾਏ। ਵੱਧ ਤੋਂ ਵੱਧ ਆਪਾਂ ਭੋਗ ਦੇ ਸ਼ਲੋਕ ਧੰਨ ਗੁਰੂ ਤੇਗ ਦੇ ਜਾਪ ਕਰੀਏ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਸਾਨੂੰ ਹੀ ਸੁਚੇਤ ਕਰਦੇ ਸਤਿਗੁਰੂ ਜੀ, ਰੋਜ਼ਾਨਾ ਜਾਪ ਕਰੀਏ ਤਾਂ ਕਿ ਉਸ ਮਹਾਨ ਸ਼ਹਾਦਤ ਨੂੰ ਆਪਾਂ ਪ੍ਰਣਾਮ ਕਰ ਸਕੀਏ। ਸਤਿਗੁਰੂ ਜੀ ਕਿਰਪਾ ਕਰਨ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਬਖਸ਼ ਲੈਣੀਆਂ। ਬਾਕੀ ਆਉਂਦੇ Diwan ਚ ਵਿਚਾਰਾਂ ਜੀ। Waheguru ਜੀ ਕਾ ਖਾਲਸਾ, waheguru ji Ki Fateh.
Waheguru.